ਰਾਮ ਕਲੀ ਮਹਲਾ ਤੀਜਾ ਆਨੰਦ ਕੋ ਓੰਕਾਰ ਸਤਿਗੁਰ ਪ੍ਰਸਾਦ ਅਨੰਦ ਪਿਆ ਮੇਰੀ ਮਾਇ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਜਿਸ ਦੇ ਜੀ ਮਨਵਤਨ ਗਤ ਆਨ ਰਾਗਰਤਨ ਪਰਵਾਰ ਪਰਿਆ ਸ਼ਬਦ ਗਾਵਣਿਆ ਆਇਆ ਸਤਿਗੁਰ ਤਾਂ ਗਾਵਹਰੀ ਕੇ ਰਾਮਨ ਜਨੇ ਵਸਾਇਆ ਪਾ ਇਹ ਮਨ ਮੇਰਾ ਤੁਮ ਸਦਾ ਰਹਿਣ ਹਰਨਾ ਰਹਿ ਤੁਮ ਮਨ ਮੇਰੇ ਦੁਖ ਸਭ ਸਾਰਨਾ ਅੰਗੀਕਾਰ ਕਰੇ ਤੇਰਾ ਕਾਰਜ ਸਭ ਸਾਰਨਾ ਸਭਨਾ ਗਲਾ ਸਮਰੱਤ ਸੁਆਮੀ ਸੋਖਿ ਬਨਉ ਬਸਾਰੇ ਕਹਿ ਨੰਤ ਮਨ ਮੇਰੇ ਸਦਾ ਰਹਿਣ ਹਰਨਾ ਲੇ ਤੇਰਾ ਸਤਿਗੁਰ ਹੈ ਜਿਸਦੇ ਹੈ ਸੁਪਾਰ ਸਦਾ ਸੁਕਾਲਾ ਹਰਿ ਦੇ ਨਾਮ ਮਨ ਸਰ ਨਾਮ ਜਿੰ ਕਾ ਮਨ ਵਸਿਆ ਬਾਜੀ ਸ਼ਬਦ ਤਹਰੇ ਕਹ ਨਾਮਕ ਸੱਚੇ ਸਾਹਿਬ ਕਾ ਨਹੀਂ ਕਰਤੇ ਰਹਿ ਸਾਜਾ ਨਾਮ ਮੇਰਾ ਆਧਾਰ ਸਾਜ ਨਾਮ ਆਧਾਰ ਮੇਰਾ ਜਨੁ ਤੁਖਾ ਸਭ ਦੁਆਨਾਂ ਕਰ ਸਾਜ ਸੁਖਮਨ ਯਰ ਵਸਿਆ ਦਾ ਕੁਰਬਾਨ ਕੀਤਾ ਗੁਰੂ ਬਿਜੋ ਜਿਸ ਦੀਆਂ ਇਹ ਵਡਿਆਈਆਂ ਤਹਿ ਨਾਨਕ ਸੁਣਹੁ ਸੰਤੋ ਸ਼ਬਦ ਤਰੋ ਤਿਆਗੋ ਸਾਜਾ ਨਾਮ ਮੇਰਾ ਆਧਾਰ ਵਾਝੇ ਪੰਚ ਸਾਧਕ ਘਰ ਸੁਭਾਗ ਘਰ ਸੁਭਾਗ ਸਭ ਜਵਾਜੇ ਕਲਾ ਜਿਤ ਕਰਤਾ ਦੀਆ ਪੰਚ ਦੂਤ ਸੁਗਰਾਸ ਕੀਤੇ ਕਾਲ ਪੰਚ ਕਮਾਰਿਆ ਤੁਰਖਾਣੂ ਆਇਆ ਤੁਦ ਦਿਨ ਕਉਸੇ ਨਾਮ ਹਰਤੇ ਲਾਗੇ ਤਹਿ ਨਾਨਕ ਤੈ ਜਗੋ ਆਤਿ ਕਰਿ ਅਨ ਹਟਵਾ ਦੇ। ਅਨ ਕਸ ਨੋ ਘਟ ਪਹਾੜਿਓ ਸਗਲ ਮਨੋਰਥ ਪੂਰੇ। ਪਾਰ ਬ੍ਰੰਭ ਭਪਾਇ ਤੇਰੇ ਸੰਗਲੇ ਸੋ। ਗੁਲ ਕੁਰੋਗ ਸੰਤਾ ਪੁਰ ਸੁਣੀ ਸੱਚੀ ਬਾਣੀ। ਸੰਤ ਸਾਜਣ ਬਹੇ ਸਰਸੇ ਬੂਰੇ ਗੁਣ ਜਾਨੀ। ਸੁਣ ਤੇ ਪਨਿਤ ਕਹਤੇ ਬਵਸੜ ਗੁਰ ਰਹਿ। ਦੂਰੇ ਬਨਵੰਤ ਨਾਨਕ ਗੁਰ ਚਰਨ ਲਾ ਕੇ ਬਾਜੇ ਅਨਹਦ ਦੂਰੇ ਸੁਣਦੇ ਭਨੀ ਕਹਤੇ ਅਵਿਥ ਸਾਧ ਗੁਰ ਰਹਿ ਆਪ ਸਰੂ ਬਨਵੰਤ ਨਾਨਕ ਗੁਰ ਚਰਨ ਲਾ ਕੇ ਬਾਜੇ ਨਾਹ